ਸਤਿ ਸ਼੍ਰੀ ਅਕਾਲ ਦੋਸਤੋ, YouTube ਦੇ ਚੈਨਲ Saini cafe Barwa ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਤੁਹਾਡੇ ਨਾਲ ਗੱਲ ਕਰਾਂਗਾ PSSS board ਵਿੱਚ ਗਰੁੱਪ ਸੀ ਦੀਆਂ ਨਿਕਲੀਆਂ ਰਿਕਰੂਟਮੈਂਟ ਦੇ ਬਾਰੇ ਵਿੱਚ, ਜਿਸ ਵਿੱਚ ਸੇਵਾਦਾਰ ਤੇ ਚੌਂਕੀਦਾਰ ਦੀ ਰਿਕਰੂਟਮੈਂਟ ਹੈ, ਇਹ ਨਿਕਲੀ ਹੈ ਤੇ ਇਸ ਨੂੰ ਭਰਨ ਦੀ ਜੋ ਸਟਾਰਟ ਡੇਟ ਹੈ ਉਹ ਸ਼ੁਰੂ ਹੋ ਗਈ ਹੈ ਤੇ ਇਹ ਕੈਂਡੀਡੇਟ 26/8 ਤੋਂ ਇਸ ਨੂੰ ਭਰ ਸਕਦੇ ਹਨ ਤੇ 24/9 ਤੱਕ ਲਾਸਟ 5 ਵਜੇ ਤੱਕ ਇਸ ਨੂੰ ਫਾਰਮ ਨੂੰ ਕੈਂਡੀਡੇਟ ਭਰ ਸਕਦੇ ਹਨ ਤੇ 27/9 ਤੱਕ ਇਸ ਦੀ ਫੀਸ ਜਮ੍ਹਾਂ ਕਰਨ ਦੀ ਲਾਸਟ ਡੇਟ ਹੈ। ਹੁਣ ਅਸਾਮੀਆਂ ਦੀ ਗੱਲ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਸੇਵਾਦਾਰ ਦੀ ਹੈ। ਸੇਵਾਦਾਰ ਦੇ ਵਿੱਚ ਤੁਸੀਂ ਸਕਰੀਨ 'ਤੇ ਦੇਖ ਸਕਦੇ ਹੋ ਕਿ ਜਨਰਲ ਕੈਂਡੀਡੇਟ ਦੀਆਂ 53 ਪੋਸਟਾਂ ਹਨ, ਜਿਸ ਦੇ ਵਿੱਚ 15 ਪੋਸਟਾਂ ਲੇਡੀਜ਼ ਦੇ ਲਈ ਹਨ। ਇਸ ਤਰ੍ਹਾਂ EWS ਵਿੱਚ 13 ਪੋਸਟਾਂ ਟੋਟਲ ਹਨ ਅਤੇ ਇਹਨਾਂ ਵਿੱਚੋਂ 3 ਪੋਸਟਾਂ ਲੇਡੀਜ਼ ਲਈ ਰਿਜ਼ਰਵ ਹਨ, ਮਤਲਬ ਮੇਲ ਕੈਂਡੀਡੇਟ ਲਈ 10 ਪੋਸਟਾਂ ਹੋਣਗੀਆਂ। ਇਸ ਤਰ੍ਹਾਂ ਵੇਰਵਾ ਤੁਸੀਂ ਆਪਣਾ ਦੇਖ ਸਕਦੇ ਹੋ ਕਿ ਕਿਸ ਆਪਣੀ ਕੈਟਾਗਰੀ ਦੇ ਅਕੋਰਡਿੰਗ ਤੁਸੀਂ ਉਸ ਵਿੱਚ ਦੇਖ ਸਕਦੇ ਹੋ। ਅਤੇ ਨੈਕਸਟ ਜੋ ਫਿਜ਼ੀਕਲ ਹੈਂਡੀਕੈਪਟ ਹੈ, 3 ਬੈਕਲੌਗ ਦੀਆਂ ਅਤੇ ਇੱਕ ਉਹਦੇ ਵਿੱਚ ਲੇਡੀਜ਼ ਰਿਜ਼ਰਵ ਹੈ। ਨੈਕਸਟ ਪਾਰਟ ਜੋ ਹੈ ਉਹ ਚੌਂਕੀਦਾਰ ਦੀ ਪੋਸਟ ਦਾ ਹੈ। ਚੌਂਕੀਦਾਰ ਦੀ ਪੋਸਟ ਦੇ ਵਿੱਚ ਜਨਰਲ ਕੈਟਾਗਰੀ 'ਚ ਟੋਟਲ 6 ਹਨ ਅਤੇ ਇਸ ਵਿੱਚ ਇੱਕ ਲੇਡੀ ਦੀ ਪੋਸਟ ਹੈ ਜੋ ਕਿ ਰਿਜ਼ਰਵ ਹੈ ਅਤੇ ਜੋ ਚੌਂਕੀਦਾਰ ਦੀ ਪੋਸਟ ਹਨ ਉਸ ਨੂੰ ਵੀ ਤੁਸੀਂ ਦੇਖ ਸਕਦੇ ਹੋ, ਡਿਸਪਲੇ ਕਰ ਦਿੱਤੀਆਂ ਗਈਆਂ ਅਤੇ ਤੁਸੀਂ ਇਸ ਨੂੰ ਆਪਣੀ ਕੈਟਾਗਰੀ ਦੇ ਅਕੋਰਡਿੰਗ ਤਸੱਲੀ ਨਾਲ ਦੇਖ ਸਕਦੇ ਹੋ। ਹੁਣ ਵਿੱਦਿਅਕ ਯੋਗਤਾ ਦੀ ਗੱਲ ਕਰਦੇ ਹਾਂ। ਇਸ ਦੇ ਲਈ ਕੈਂਡੀਡੇਟ ਦੇ ਕੋਲ ਪੰਜਾਬੀ ਲੈਂਗੁਏਜ ਮਿਡਲ ਵਿੱਚ 8ਵੀਂ ਦੇ ਵਿੱਚ ਪੰਜਾਬੀ ਲੈਂਗੁਏਜ ਦਾ ਸਬਜੈਕਟ ਉਹ ਪੜ੍ਹਿਆ ਹੋਣਾ ਜ਼ਰੂਰੀ ਹੈ। ਇਹ ਮਿਨੀਮਮ ਕੁਆਲੀਫਿਕੇਸ਼ਨ ਕੈਂਡੀਡੇਟ ਦੀ ਹੋਵੇਗੀ। ਅਤੇ ਇਸ ਤੋਂ ਨੈਕਸਟ ਜੋ ਫੋਰਮ ਹੈ, ਫੋਰਮ ਦਾ ਮੋਡ ਔਨਲਾਈਨ ਹੋਵੇਗਾ। ਅਤੇ ਇੱਕ ਵਾਰੀ ਇਸਦੀ ਜੋ ਪੇ ਸਕੇਲ ਬਾਰੇ ਗੱਲ ਕਰ ਲੈਂਦੇ ਹਾਂ। ਸਭ ਤੋਂ ਮਿਨੀਮਮ ਪੇ ਸਕੇਲ ਹੈ ਉਸਦਾ 18,000 ਹੋਵੇਗਾ ਅਤੇ ਉਸ ਨੂੰ ਉਸਦੇ ਜੋ ਭੱਤੇ ਆ ਉਹ ਵੀ ਉਹਦੇ ਅਕੋਰਡਿੰਗ ਦਿੱਤੇ ਜਾਣਗੇ। ਮਤਲਬ ਸਟਾਰਟਿੰਗ ਅਸੀਂ ਮੰਨ ਕੇ ਚੱਲਦੇ ਹਾਂ ਕਿ ਕੈਂਡੀਡੇਟ 18 ਸਾਲ 18,000 ਕੈਂਡੀਡੇਟ ਨੂੰ ਮਿਲੇਗਾ। ਉਮਰ ਮਿਨੀਮਮ 16 ਸਾਲ ਤੋਂ ਘੱਟ ਨਹੀਂ ਹੋਣੀ ਚਾਹੀਦੀ। ਜਨਰਲ ਕੈਂਡੀਡੇਟ ਦੀ ਉਮਰ ਹੈ 35 ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ। SC BC 40 ਸਾਲ ਤੋਂ ਜ਼ਿਆਦਾ ਨਹੀਂ ਹੋਣੀ ਚਾਹੀਦੀ। ਅਤੇ ਕੇਂਦਰੀ ਸਰਕਾਰੀ ਜੋ ਹੈ ਕਰਮਚਾਰੀ ਹੈ ਕੇਂਦਰ ਅਤੇ ਰਾਜ ਦੇ, ਉਸ ਦੀ ਉਮਰ 45 ਸਾਲ ਤੋਂ ਜ਼ਿਆਦਾ ਨਹੀਂ ਹੋਣੀ ਚਾਹੀਦੀ। ਐਕਸ ਸਰਵਿਸਮੈਨ ਅਕੋਰਡਿੰਗ ਟੂ ਉਹਨਾਂ ਦੀ ਜੋਬ ਦੇ। ਫੀਸ ਸਟਰਕਚਰ 1000 ਰੁਪਏ ਜਨਰਲ ਕੈਂਡੀਡੇਟ, 250 ਰੁਪਏ SC BC, ex serviceman ਅਤੇ ਡਿਪੈਂਡੈਂਟ 200 ਅਤੇ 500 ਰੁਪਏ ਫੀਸ ਹੋਵੇਗੀ ਫਿਜ਼ੀਕਲ ਹੈਂਡੀਕੈਪਡ ਪਰਸਨ ਦੀ। ਅਤੇ ਇਸ ਦੇ ਵਿੱਚ ਦੋ ਪੇਪਰ ਹੋਣਗੇ। ਫਸਟ ਪੇਪਰ ਪੰਜਾਬੀ ਪਾਰਟ ਦਾ ਹੋਵੇਗਾ, ਉਹ ਪਾਸ ਕਰਨਾ ਜ਼ਰੂਰੀ ਹੋਵੇਗਾ ਅਤੇ ਸੈਕਿੰਡ ਪੇਪਰ ਹੈ ਉਹ ਕੁਆਲੀਫਾਈਂਗ ਟੈਸਟ ਹੋਵੇਗਾ। ਉਸ ਨੂੰ ਪਾਸ ਕਰਨ ਵਾਲਾ ਕੈਂਡੀਡੇਟ ਹੀ ਪਾਸ ਮੰਨਿਆ ਜਾਏਗਾ, ਕਿਉਂਕਿ ਉਸ ਦੇ ਬੇਸ 'ਤੇ ਹੀ ਜੋ ਮੈਰਿਟ ਹੈ ਉਹ ਤਿਆਰ ਕੀਤੀ ਜਾਣੀ ਹੈ। ਅਤੇ ਇਸ ਦਾ ਜੋ ਮੋਡ ਹੈ ਔਨਲਾਈਨ, ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ, 26/8/24 ਤੋਂ 24/9/2024 ਸ਼ਾਮ 5 ਵਜੇ ਤੱਕ ਐਪਲੀਕੇਸ਼ਨਾਂ ਭਰੀਆਂ ਜਾ ਸਕਦੀਆਂ ਹਨ। ਇਸ ਤੋਂ ਬਿਨਾਂ ਗਰੁੱਪ ਦਾ ਲਿੰਕ ਤੁਹਾਨੂੰ ਮੈਂ ਡਿਸਕ੍ਰਿਪਸ਼ਨ ਅਤੇ ਕਮੈਂਟ ਬਾਕਸ ਵਿੱਚ ਪਾ ਦੇਵਾਂਗਾ, ਜੋ ਵੀ ਸਾਡੇ ਗਰੁੱਪ ਵਿੱਚ ਸ਼ਾਮਿਲ ਹੋਣਾ ਚਾਹੁੰਦੇ ਹਨ, ਜਿਸ ਵਿੱਚ ਅਸੀਂ ਹਰ ਇੱਕ ਜੋਬ ਬਾਰੇ ਡਿਟੇਲ ਪਾਉਂਦੇ ਹਾਂ, ਉਹ ਉਸ ਵਿੱਚ ਤੁਸੀਂ ਸ਼ਾਮਿਲ ਹੋ ਸਕਦੇ ਹੋ। ਅੱਜ ਦੀ ਇਸ ਵੀਡੀਓ ਵਿੱਚ ਇੰਨਾ ਹੀ। ਸਤਿ ਸ਼੍ਰੀ ਅਕਾਲ ਦੋਸਤੋ।